ਘਰੇ ਜਾ ਕੇ ਐਡਿਟ ਕਰ।
ਬਰੋ ਜੀ ਆਪਣੇ ਸ਼ੇਰਪੁਰ ਕਲਾਂ ਸੈਮੀ ਦੇ ਵਿੱਚ 14-1 ਗੋਲ ਤੇ ਜਿਹੜਾ ਸੈਮੀ ਦਾ ਇਨਾਮ ਆਪਣਾ ਬਰੋ ਲੈ ਰਹੇ ਨੇ ਜਗਰਾਉਂ ਸ਼ੇਰਪੁਰ ਕਲਾਂ ਤੋਂ ਸੈਮੀ 5100 ਰੁਪਏ।
ਜਿਹੜੀਆਂ ਟੀਮਾਂ ਸੈਮੀਫਾਈਨਲ 'ਚ ਹਰੀਆਂ ਸੀ, ਉਹਨਾਂ ਨੂੰ 51 5100 ਰੁਪਏ ਦਿੱਤਾ ਗਿਆ ਜੀ ਤੇ ਦੂਜੀਆਂ ਟੀਮਾਂ ਨੂੰ 21 2100 ਰੁਪਏ ਜੀ। ਬਾਬਾ ਜੀ ਨੇ ਲਾਈਵ ਕੀਤਾ ਸੀਗਾ ਜੀ, ਟਰਾਫੀ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਜੀ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਵੀਰ ਦਾ ਬਹੁਤ ਬਹੁਤ ਧੰਨਵਾਦ ਲਾਈਵ ਦਾ ਜੀ। ਤੇ ਗ਼ਾਲਿਬ ਕਲਾਂ ਦੀ ਕਮੇਟੀ ਦਾ ਤੇ ਗੋਲਡੀ ਵੀਰ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਆਪਣੇ ਇਸ ਲੀਗ ਨੂੰ ਜਿਹੜਾ ਸੰਪੂਰਨ ਕਰਨ ਦੇ ਵਿੱਚ ਰੈਫਰੀਆਂ ਦਾ ਜਿਹੜਾ ਬਹੁਤ ਮਹੱਤਵਪੂਰਨ ਯੋਗਦਾਨ
ਰੈਫਰੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ।
ਯੋਗਦਾਨ ਪਾਇਆ ਇਸ ਵਾਰ ਮੁੰਨਾ ਅਜੀਤਵਾਲ ਤੇ ਲੱਭਾ ਅਜੀਤਵਾਲ ਨੇ, ਜਿਨ੍ਹਾਂ ਨੂੰ ਇਸ ਟਾਈਮ ਕੱਪ ਅਤੇ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾ ਰਿਹਾ। ਸਾਡੀ ਨਗਰ ਦੀ ਪੰਚਾਇਤ ਤੇ ਚੌਂਕੀ ਇੰਚਾਰਜ ਸਰਦਾਰ ਜਗਰੂਪ ਸਿੰਘ ਜੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਮੁੱਚੇ ਨਗਰ ਵੱਲੋਂ। ਬਹੁਤ ਬਹੁਤ ਧੰਨਵਾਦ ਹੈ ਜੀ।